Hujan. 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 ਰਾਜੀ ਜੇ ਜੇ ਜੀ ਰਾਤਾਂ ਤੋਂ ਅੱਜ ਤੱਕ ਜੇ ਨਹੀਂ ਫੇਰ ਲੜ ਸਕਦੇ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਰਾਤ ਤੋਂ ਜਿੰਦਾਬਾਦ ਜਿੰਦਾਬਾਦ ਸਵਾਰ ਸਖਰਪ ਸਿੰਘ ਜਿੰਦਾਬਾਦ ਜਿੰਦਾਬਾਦ ਬਿਕਰਮ ਸਿੰਘ ਜਿੰਦਾਬਾਦ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਜਿੰਦਾਬਾਦ ਸਿੰਘਵੀਰ ਸਿੰਘ ਬਾਦਲ ਜਿੰਦਾਬਾਦ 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 ਰਾਜਗ੍ਰੀਵ ਸਿੰਘ ਬਾਦਲ ਜਿੰਦਾਬਾਦ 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 ਸੰਤੋਖ ਸਿੰਘ ਜਿੰਦਾਬਾਦ ਜੈਲਦਾਰ ਸੁਖਾਸਿੰਘ ਲਗਾ ਜਿੰਦਾਬਾਦ ਜੈਲਦਾਰ ਸੁਖਾਸਿੰਘ ਲਗਾ ਜਿੰਦਾਬਾਦ ਜੈਲਦਾਰ ਸੁਖਾਸਿੰਘ ਲਗਾ ਮੁਲਾਕਾਤ ਕਰਨਾ ਨਹੀਂ ਮੋਲਾਕਾਤ ਦੀ ਬਜਾਏ ਮੈਂ ਪਹਿਲਾਂ ਕਿ ਬੀਨਤੀ ਕੀਤੀ ਸੀ ਨਿਯਮਾਂ ਦੇ ਮੁਤਾਬਕ ਮੁਲਾਕਾਤ ਕਰ ਸਕਦਾ ਹਾਂ ਨਹੀਂ ਨਹੀਂ ਬਿਲਕੁਲ ਨਹੀਂ ਕਰ ਸਕਦੇ ਕਿਸੇ ਨਾਲ ਵੀ ਰੂਲ ਤੋਂ ਬਿਡੇ ਇਹ ਤਕੀਦ ਹੈ ਜੀ ਉਸ ਦਾ ਸਹਿਮਤ ਪਰਿਵਾਰਕ ਨੰਬਰ ਤੇ ਵਕੀਲ ਜਿਹੜੇ ਨੇ ਉਹਨਾਂ ਦੇ ਰਿਕਾਰਡ ਕੇਸ ਲੜਦੇ ਨੇ ਉਹ ਵੀ ਮੁਲਾਕਾਤ ਕਰਦਾ ਹਾਂ ਮੈਂ ਤੇ ਸਭ ਤੋਂ ਵੱਧ ਤਾਂ ਮੈਂ ਰੇਜ ਦੇ ਵੇਲੇ ਮੁਲਾਕਾਤ ਕਰਦਾ ਹਾਂ ਜਿਹਨਾਂ ਜੋ ਮੁਗਲਾਂ ਦੇ ਵੇਲੇ ਦੇ ਰਹੀਆਂ ਇਹ ਤਾਂ ਦੇਸ਼ ਆਜ਼ਾਦ ਆ ਤੇ ਆਪਣੀ ਸਰਕਾਰ ਆ ਪੰਜਾਬ ਦੇ ਲੋਕਾਂ ਦੀ ਇਹ ਮੁਲਾਕਾਤ ਹੁਣ ਵੀ ਹੋ ਰਹੀ ਆ ਜੇ ਦੇਖੋ ਤੁਹਾਡੇ ਸਾਹਮਣੇ ਮੁਲਾਕਾਤਾਂ ਪਰਿਵਾਰ ਕਰਕੇ ਨਿਕਲ ਰਹੀਆਂ ਨੇ ਪਰ ਪਰ ਉਸ ਬੰਦੇ ਦਾ ਕੀ ਐ ਇੰਨਾ ਵੱਡਾ ਗੜਾਵਾ ਜਿਹੜਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਬਹੁਤ ਵੱਡਾ ਲੀਡਰ ਆ ਔਰ ਮਨਿਸਟਰ ਵੀ ਰਿਹਾ ਵਾ ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜ੍ਹੇ ਹੁੰਦੇ ਆ ਉਹਨਾਂ ਦੀ ਵੀ ਮੁਲਾਕਾਤਾਂ ਹੋਣੀ ਚਾਹੀਦੀ ਮੈਂ ਕੋਈ ਤੋਂ ਨਹੀਂ ਕਹਿ ਰਿਹਾ ਕਿ ਮੁਲਾਕਾਤਾਂ ਹੋ ਰਹੀਆਂ ਮੁਲਾਕਾਤਾਂ ਕਿਉਂ ਨਹੀਂ ਆਪਾਂ ਕਰਵਾ ਰਹੇ ਜੀ ਰੂਮ ਦੇ ਵਿੱਚ ਪਰਮਿਟ ਹੈ ਮੁਲਾਕਾਤ ਉਹ ਵੀ ਆਪਾਂ ਕਰਵਾ ਰਿਹਾ ਆਪਾਂ ਦਿਨਾਈ ਨਹੀਂ ਕੀ ਕਰਦੇ ਮੈਂ ਕਿਨਾਂ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਕੋਈ ਬੰਦਾ ਵੀ ਜੇਲ੍ਹ ਚ ਆਉਂਦਾ ਵਾ ਕਿ ਉਹਨੂੰ ਘਟੋ ਘਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ ਅਸੀਂ ਆਜ਼ਾਦ ਦੇਸ਼ੀ ਚ ਰਹਿੰਦੇ ਆਂ ਮੈਂ ਤੁਹਾਨੂੰ ਵੀ ਤਾਂ ਕਹਿ ਰਹੇ ਹਾਂ ਜੀ ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਜੀ ਜਿਹੜੇ ਪਰਿਵਾਰਕ ਮੈਂਬਰ ਪਰ ਹੁਣ ਸਾਨੂੰ ਰੋਕਿਆ ਹੋਇਆ ਅਸੀਂ ਸੌਢਰ ਸਾਹਿਬ ਅਸੀਂ ਤੁਹਾਨੂੰ ਬੇਨਤੀ ਕਰਨਿਆ ਕਿ ਸਾਡੀ ਮੁਲਾਕਾਤ ਕਰਾ ਦਿਓ ਅਸੀਂ ਸਿਰਫ ਦਰਸ਼ਨ ਹੀ ਕਰਨ ਆਏ ਨੇ ਤੇ ਫਤਿਹ ਬਲਾ ਕੇ ਚਲੇ ਜਾਣਾ ਮੁਲਾਕਾਤ ਦਾ ਮੈਂ ਤੁਹਾਨੂੰ ਹੀ ਤਾਂ ਕਹਿ ਰਿਹਾ ਜੀ ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ ਉੱਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਂ ਨਹੀਂ ਮੁਲਾਕਾਤ ਕਰ ਸਕਦੇ ਨੇ ਜੀ ਸਾਰੇ ਅਸੀਂ ਵੀ ਮੈਂਬਰ ਹੀ ਆ ਨਹੀਂ ਜੀ ਨਹੀਂ ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜਿਹੜੇ 10 ਮੈਂਬਰ ਪਰਿਵਾਰਕ ਇਕ ਹੀ ਗੱਲ ਤੇ ਇੱਕ ਪਰਿਵਾਰ ਹੀ ਆ ਦੇਖੋ ਜੀ ਉਹ ਇੱਕ ਸਭ ਤੋਂ ਵੱਡਾ ਪਰਵਾਹ ਮੈਂ ਇਹ ਕਮੈਂਟ ਨਹੀਂ ਕਰਨਾ ਚਾਹੁੰਦਾ ਉਹ ਇੱਕ ਆਈਡੀਓਲੋਜੀ ਹੈ ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ ਉਹ ਹੋ ਸਕਦਾ ਜੀ ਤੁਸੀਂ ਸਹੀ ਹੋ ਚਲੋ ਤੁਸੀਂ ਮਨੂਰੋ ਸਾਨੂੰ ਪਤਾ ਹੋਵੇ ਤੁਹਾਡੇ ਵੱਸ ਨਹੀਂ ਕੁਝ ਸਰੇ ਕੋਰਟ ਤੇ ਚੱਲੀ ਤੁਸੀਂ ਨਹੀਂ ਕਰਉਂਦੇ ਇਹ ਤੇ ਜਾਣੇ ਆਪਣੀ ਜੇਲ੍ਹ ਚ ਕਿਹੜੀ ਜੇਲ੍ਹ ਜੀ ਕਿਹੜੀ ਜੇਲ੍ਹ ਹੈ ਮੈਂ ਤੁਹਾਡੇ ਸਾਥੀ ਨੇ ਕੀ ਕਰਦਾ ਮੈਂ ਤਾਂ ਮੈਂ ਤਾਂ ਇੱਕ ਸਿੰਪਲ ਜੀ ਗੱਲ ਕਰਦਾ ਐਸਾ ਕੋਈ ਰੂਲ ਨਹੀਂਗਾ ਕੈਨੂ ਦਾ ਜੋ ਮਰਜ਼ੀ ਕੀਤਾ ਜਾਵੇ ਮੈਂ ਇਸ ਤੇ ਕੋਈ ਕਮੈਂਡ ਨਹੀਂ ਕਰ ਸਕਦਾ ਜਿਹੜੀ ਗੱਲ ਹੈ ਚਲੋ ਅਸੀਂ ਰੂਲ ਬਦਲ ਦਿਆਂਗੇ ਜੀ ਜਦੋਂ ਸਾਡੀ ਸਰਕਾਰ ਆਏਗੀ ਕੋਈ ਰੂਲ ਬਦਲਵਾ ਦੇਾਂਗੇ ਜੀ ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ ਕੈਨੂ ਰੋਕ ਕੇ ਰੋਕਿਆ ਨਹੀਂ ਜਾਊਗਾ ਉਹ ਇਦਾਂ ਕਰੋ ਫਿਰ ਬੇਕੀ ਜੀ ਸਾਰੇ ਸਾਬ ਦੀ ਸਾਰਿਆਂ ਦੇ ਕਰਾ ਦੇ ਸਾਰਿਆਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਫੇਰ ਵੀ ਕਹਾਂ ਜੀ ਮੁਲਾਕਾਤ ਨਹੀਂ ਹੋਣੀ ਜੀ ਪੋਸੀਬਲ ਨਹੀਂ ਰੂਲਸ ਪਰਮਿਟ ਨਹੀਂ ਕਰਦੇ ਜਦੋਂ ਰੂਲਸ ਆਗੇ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਉਣਗੇ ਬਲੰਗਾ ਸਾਹਿਬ ਨੇ ਕਿਹਾ ਆਊਟ ਆਫ ਦਾ ਮੈਂ ਕਰਾ ਦਊ ਇੱਕ ਮਿੰਟ ਇਹਨਾਂ ਦੇ ਇਕੱਲੇ ਕਰਕੇ ਰਿਸਕ ਲੈ ਲਓ ਜੇ ਚਾਹ ਕੋਈ ਵੀ ਆਵੇ ਮੈਂ ਜਿੱਦ ਤੁਹਾਡੀ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ ਜਿੰਨੇ ਦੇਖੋ ਜੀ ਜਦੋਂ ਵੀ ਕਿਸੇ ਬੰਦੇ ਨੂੰ ਜਿੱਥੇ ਆਉਣਾ ਹੈ ਜਦੋਂ ਪਰਮਾਤਮਾ ਨੇ ਲਿਖਿਆ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਦੀ ਲੋਜ ਤੇ ਕੋਈ ਸਰਕਾਰ ਨੂੰ ਇਹ ਮੰਗ ਕਰਨਿਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਫੁੱਲੀ ਕਰ ਦੇਣੀ ਚਾਹੀਦੀ ਏ ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ ਤੇ ਜੇ ਕਿਤੇ ਜਹੀ ਗੱਲ ਬਣ ਜਾਂਦੀ ਏ ਕੋਈ ਉਹਦੇ ਤੇ ਕੇਸ ਬਣ ਜਾਂਦਾ ਤੇ ਜਿਹੜੀ ਪਬਲਿਕ ਨੂੰ ਮਿਲਣਾ ਚਾਹੁੰਦੀ ਏ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਏ ਤੇ ਉਹ ਐਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਏ ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ ਆਪਣੇ ਮਿੱਤਾਂ ਨੂੰ ਲਗਾ ਸਕਸ ਤਰ੍ਹਾਂ ਦੇਖਦੇ ਹੋ ਮੁਲਾਕਾਤ ਕਰਨ ਲਈ ਆਏ ਸੀ ਪਰ ਅੰਦਰ ਨਹੀਂ ਜਾਣ ਦਿੱਤਾ ਮੈਂ ਸਮਝਦਾ ਕਿ ਮੈਂ ਸਮਝਦਾ ਕਿ ਅਸੀਂ ਜਿਵੇਂ ਦੂਜੇ ਦੇਸ਼ ਵਿੱਚ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ ਮੈਂ ਸਮਝਦਾ ਵਾਂ ਕਿ ਇਹ ਇੱਕ ਬਹੁਤ ਵੱਡਾ ਤੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਕਦੇ ਕਿਸੇ ਦੀ ਆ ਗਈ ਕਦੇ ਕਿਸੇ ਦੀ ਆ ਗਈ ਸਾਡੀ ਵੀ ਸਰਕਾਰ ਬਣੀ ਸੀ ਕਾਂਗਰਸ ਵੀ ਬਣੀ ਸੀ ਅੱਜ ਆਮ ਪਾਰਟੀ ਦੀ ਏ ਕੱਲ ਪਤਾ ਨਹੀਂ ਕਿਦੀ ਹੋਣੀ ਹੈ ਤੇ ਇਹੋ ਜੇ ਕਾਨੂੰਨ ਜਿਹੜੇ ਬਦਲ ਦੇਣੇ ਚਾਹੀਦੇ ਨੇ ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਸੂਕ ਆ ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸਬੰਧ ਰੱਖਦਾ ਹੋਵੇ ਜੇ ਕੋਈ ਉਹਦੀ ਮੁਲਾਕਾਤ ਕਰਨੋਂ ਆਉਂਦੇ ਨੇ ਤੇ ਭਾਵੇਂ ਹਫਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲੀ ਮੁਲਾਕਾਤ ਜਿਹੜੀ ਇਹ ਕਰਵਾ ਦੇਣੀ ਚਾਹੀਦੀ ਏ ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਮਾਂ ਤੇ ਆਜ਼ਾਦੀ ਦਾ ਨਿੱਗ ਮਾਰ ਰਿਹਾ ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਰਾਹ ਦੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਆ ਅਸੀਂ ਇੱਥੇ ਰਹਿ ਕੇ ਤੁਸੀਂ ਜੇ ਸਰਪਟੈਂਟ ਨੂੰ ਕਿਹਾਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਰੂਲ ਰੈਗੂਲੇਸ਼ਨ ਇਹ ਬਦਲਾਂਗੇ ਬਦਲ ਦਿਆਂਗੇ ਲੋਕਾਂ ਨੂੰ ਲੋਕਾਂ ਵਾਸਤੇ ਲੋਕਾਂ ਦੇ ਨਮਾਇਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਉਣਗੇ ਉਹੋ ਜੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ ਜਦੋਂ ਸਰਕਾਰਾਂ ਬਣਦੀਆਂ ਨੇ ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ ਭਾਵੇਂ ਲੋਕਾਂ ਦੇ ਜ਼ਖਮਾਂ ਤੇ ਮਲਮ ਲਾ ਦੇਵੇ ਤੇ ਭਾਵੇਂ ਢੂੰਗੇ ਜ਼ਖਮ ਕਰ ਦਵੇ ਤੁਸੀਂ ਲੰਗਾ ਸਾਹਿਬ ਆਪਣਾ ਸੁਬਡੰਡ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ ਇਹ ਸਮਝੇ ਮਜਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ ਮਜਬੂਰੀ ਪਿੱਛੇ ਸਰਕਾਰਾਂ ਹੀ ਹੁੰਦੀਆਂ ਨੇ ਹੋਰ ਕੀ ਮਜਬੂਰੀ ਹੋ ਸਕਦੀ ਹੈ ਅਸੀਂ ਸੁਬਡੰਡ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਹੈ ਉਹ ਲੈ ਕੇ ਗਏ ਨੇ ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜਰੂਰ ਉਹਨਾਂ ਦੇ ਵਿੱਚ ਹਾਈ ਕਮਾਂਡਾ ਪਹੁੰਚੇਗਾ ਤੁਸੀਂ ਦੱਸੋ ਕਿ ਇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ ਵਿਕਰਮ ਜੀਤਿਆ ਵਾਲਾ ਕੇਸ ਹੈ ਕਿਵੇਂ ਦੇਖੀ ਵਿਕਰਮ ਜੀਤਿਆ ਜਿਹੜਾ ਵਾ ਇੱਕ ਨਿਰਿਤ ਤੱਕੇਸ਼ਾਈ ਹੈ ਪਹਿਲਾਂ ਉਹਨਾਂ ਤੇ ਆਪਣੇ ਡਰੱਗ ਦਾ ਜਿਹੜਾ ਕੇਸ ਆ ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ ਉਹਦੇ ਵਿੱਚ ਉਹ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸੇ ਚ ਫਸਾ ਦਿੱਤਾ ਗਿਆ ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗਿੰਤੀ-ਮਿੰਤੀ ਦੇ ਘਰਾਨਿਆਂ ਵਿੱਚੋਂ ਆ ਤੇ ਮੈਂ ਸਮਝਦਾ ਕਿ ਇਹੋ ਜੇ ਧੱਕੇ ਜਿਹੜੇ ਨੇ ਇਹ ਸ਼ਕਤੀਆਂ ਦਿੰਦੇ ਨੇ ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸ਼ਰਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਆ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਪਰ ਇਹ ਜਦੋਂ ਆਵਾਜ਼ ਨਿਕਲਣੀ ਹੈ ਇੱਕ ਇਨਕਲਾਬ ਆਏਗਾ ਇੱਕ ਕ੍ਰਾਂਤੀ ਆਏਗੀ ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ ਦੋ। ਕਹਿੰਦੇ ਹਰਪ੍ਰੀਤ ਸਿੰਘ ਨੂੰ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਵੀ ਬਹੁਤ ਅਕਾਲੀ ਦਲ ਬਣੇ ਨੇ ਇੱਕ ਨਵਾਂ ਵੀ ਬਣ ਗਿਆ ਵਾ ਕੋਈ ਗੱਲ ਨਹੀਂ ਕਿ ਲੋਕ ਇੱਕੋ ਅਕਾਲੀ ਦਲ ਨੂੰ ਮੰਨਤਾ ਦਿੰਦੇ ਨੇ। ਔਰ ਮੈਂ ਸਮਝਦਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਕਾਰਯੋਗ ਪੋਸਟ ਤੇ ਬੈਠਾ ਸੀਗਾ ਜਿੱਥੇ ਸਾਰਾ ਸੰਸਾਰ ਦੇ ਲੋਕ ਉਹਨੂੰ ਨਿਮਸ਼ਕਾਰ ਕਰਦੇ ਨੇ ਭਾਵੇਂ ਕੋਈ ਦੇਸ਼ਤਾ ਮੁੱਖ ਮੰਤਰੀ ਹੋਵੇ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉਂ ਨਾ ਬਣ ਗਿਆ ਹੋਵੇ ਉਹ ਵੀ ਆਣ ਕੇ ਤਖਤ ਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਅਲਾਈ ਹੁਕਮ ਸਮਝਦਾ ਵਾ ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬਣਦਾ ਵਾ ਤੇ ਰੱਬ ਦੇ ਹੁਕਮ ਨਾਲ ਹੀ ਬੰਦਾ ਲੈ ਜਾਂਦਾ ਵਾ ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਉ ਦੀਆਂ ਨਹੀਂ ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ ਜੇ ਰੱਬ ਚਾਹੇ ਤੇ ਐਮਐਲਏ ਵਜੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜੀ ਪਾਪੜ ਵੇਲ ਲੋ ਉਹ ਕੱਖ ਨਹੀਂ ਬਣਦਾ ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ ਆ ਹੁਣ ਬਾਹਰ ਆਇਆ ਨਾ ਆਂਦਾ ਮੇਰੇ ਮੇਰੇ ਥੱਲੇ ਆ ਗਿਆ ਆਪਣੇ ਸੁਖਵੀਰ ਬਾਦਲ ਮੈਂ ਸਮਝਦਾ ਮੈਂ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਨਾ ਪਤਾ ਹੋਏ ਪੀ ਨਾਨਕੇ ਕਿੱਥੇ ਨੇ ਤੇ ਰਾਜਨੀਤੀ ਚਾਹੇ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਤੇ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ ਫਲਾਣੇ ਪਿੰਡ ਤੇਰੀ ਮਾਂ ਰਹੀਂਦੀ ਫਲਾਣੇ ਪਿੰਡ ਤੇਰਾ ਪਿਓ ਰਹਿੰਦਾ ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ ਨਾਨਾ ਰਹਿੰਦਾ ਵਾ ਇਹ ਤੇਰਾ ਲੋਕੀ ਕੱਢ ਥੱਲਿਓ ਪਤਾਲ ਚੋ ਲੈ ਹੁੰਦੇ ਨੇ ਤੇ ਮੈਂ ਸਮਝਣਾ ਐਡੀ ਵੱਡੀ ਸਤਕਾਰਯੋਗ ਪੋਸਟ ਤੇ ਰਹਿ ਕੇ ਤੇ ਨੇ ਆਪਣੀ ਜ਼ਿੰਦਗੀ ਰੋਲ ਲਈ ਹੈ ਲਗਾ ਸਾਹਿਬ ਆਪਣਾ ਡਾਕਟਰ ਦਲਜੀਤ ਸਿੰਘ ਟੀਮਾ ਨੇ ਬਿਆਨ ਦਿੱਤਾ ਵੀ ਅਸੀਂ ਪਾਲਿਆ ਪੋਸਿਆ ਪੜਾਇਆ ਖਰਚਾ ਸ਼ਰੋਮਣੀ ਵੀ ਕਿੱਡੀ ਨੇ ਕੀਤਾ ਤੇ ਪਹਿਲੀ ਸਬੀਚੀ ਉਹਨਾਂ ਨੇ ਕਹਿਤਾ ਮੈਂ ਦਫ਼ਤਰ ਤੇ ਕਬਜ਼ਾ ਕਰੂੰਗਾ ਨਿਸ਼ਾਨ ਵੀ ਲਊਗਾ ਤੇ ਸ਼ਰੋਮਣੀ ਕਮੇਟੀ ਤੇ ਵੀ ਕਬਜ਼ਾ ਕਰਾਂਗੇ ਇਹ ਕੋਈ ਜੰਗਲ ਦਾ ਰਾਜ ਨਹੀਂ ਇਹੋ ਜੇ 3500 ਪੈਦਾ ਹੋਏ ਤੇ 3500 ਮਰ ਗਏ ਨਾ ਕਿ ਇਹ ਪਾਰਟੀ ਦਾ ਦਫ਼ਤਰ ਖੋ ਸਕਦਾ ਵਾ ਨਾ ਕਿ ਇਹ ਪਾਰਟੀ ਤੇ ਕਬਜ਼ਾ ਕਰ ਸਕਦਾ ਇਹ ਪਾਰਟੀ ਤੇ 100 ਸੋ ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਐ ਤੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਜੇਲਾਂ ਦੇ ਵਿੱਚ ਬਹੁਤ ਸਾਰੇ ਸਾਡੇ ਵੱਡ ਬਡੇਰਿਆਂ ਨੇ ਕੈਦਾਂ ਕੱਟੀਆਂ ਨੇ ਅਰਦਾਸਾਂ ਕੀਤੀਆਂ ਨੇ ਉਸ ਪਾਰਟੀ ਦੀਆਂ ਜੜਾਂ ਪਤਾਲ ਵਿੱਚ ਨੇ ਕੋਈ ਜੰਬਿਆ ਨਹੀਂ ਇਸ ਪਾਰਟੀ ਦੀਆਂ ਜੜਾਂ ਪੁੱਟਣ ਵਾਲਾ ਨਾ ਅੰਗਰੇਜ਼ ਪੁੱਟ ਸਕਿਆ ਵਾ ਨਾ ਮੁਗਲ ਪੁੱਟ ਸਕੇ ਨੇ ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕੀਆਂ ਨੇ ਐਮਰਜੈਂਸੀ ਲਾ ਕੇ ਸਭ ਦੀ ਆਵਾਜ਼ ਜਿਹੜੀ ਇਹ ਕੁਚਲ ਦਿੱਤੀ ਗਈ ਸੀ ਪਰ ਉਦੋਂ ਵੀ ਇਹ ਕਾਮ ਜਿਹੜੀ ਹੈ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜਮਾਨਤਾਂ ਜਬਤ ਹੋ ਗਈਆਂ ਸੀ ਪਾਰਲੀਮੈਂਟ ਵਿੱਚ 15 15 16 16 20 20000 ਵੋਟ ਪਈ ਸਾਰੀ ਪਾਰਲੀਮੈਂਟਲ ਕੈਂ ਵਿੱਚ ਤੇ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲਿਆ ਮੇਟ ਕਰ ਦਿੱਤਾ ਸੀਗਾ ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤ ਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ ਔਰ ਮੈਂ ਸਮਝਦਾ ਅੱਜ ਭਾਵੇਂ ਮੁਸ਼ਕਲ ਵਿੱਚ ਆ ਪਰ ਇਸ ਪਾਰਟੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਪੁੰਗਰਨੀਆਂ ਨੇ ਤੇ ਸਰਕਾਰ ਕਾਲੀ ਦਲ ਦੀ ਬਣਨੀ ਹੈ ਇਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ ਇਹ ਸਭ ਹੋ ਰਿਹਾ ਹੈ ਹਰ ਕਿਸੇ ਨੇ ਜਿਹੜੇ ਕਾਰਡ ਦੇ ਸਬਕ ਹਾਂਜੀ ਕੀ ਦੀ ਸ਼ੈ ਤੇ ਹੋ ਰਿਹਾ ਹਰ ਕਿਸੇ ਕਰ ਕੀ ਲੱਗਦਾ ਸ਼ਾਇਦ ਸਾਰੀ ਦੁਨੀਆ ਨੂੰ ਪਤਾ ਵਾ ਜਿਹੜਾ ਸੈਂਟਰ ਹੁੰਦਾ ਉਹ ਜਦੋਂ ਮਰਜੀ ਜਿੰਨੂੰ ਮਰਜੀ ਪਾਵਰ ਦੇ ਦੇਵੇ ਪਹਿਲਾਂ ਵੀ ਸੈਂਟਰ ਨੇ ਸਾਨੂੰ ਕੁੱਟਿਆ ਸੀ ਸਾਡੀ ਹਿੰਦੁਸਤਾਨ ਚ ਕਤਲੇਆਮ ਸੈਂਟਰ ਨੇ ਕੀਤੀ ਸੀਗੀ 84 ਦੀ ਕਤਲੇਆਮ ਕਿੰਨੇ ਕੀਤੀ ਸੀ ਜਾਨੀ ਦਰਬਾਰ ਸਾਹਿਬ ਤੇ ਕਿੰਨੇ ਅਟੈਕ ਕੀਤਾ ਸੀ ਤੇ ਅੱਜ ਵੀ ਸਰਕਾਰਾਂ ਜਿਹੜੀਆਂ ਨੇ ਉਹ ਸਾਨੂੰ ਮਾਰਨ ਵਾਸਤੇ ਕੁੱਟਣ ਵਾਸਤੇ ਤੇ ਕੁਚਲ ਦੇਣ ਵਾਸਤੇ ਸਰਕਾਰਾਂ ਫੈਸਲਾ ਕਰ ਰਹੀਆਂ ਨੇ ਮੈਂ ਅੱਜ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਅਸੀਂ ਤੁਹਾਡੇ ਨਾਲ ਨਵਾਂ ਮਾਸਤਾ ਰਿਸ਼ਤਾ ਬਣਾਇਆ ਸੀ ਅਹੀਂ ਤੁਹਾਨੂੰ ਐਮਰਜੈਂਸੀ 'ਚ ਜੇਲਾ 'ਚ ਕਢਾਇਆ ਸੀਗਾ ਅਸੀਂ ਪ੍ਰਧਾਨ ਮੰਤਰੀ ਨਹੀਂ ਸੀ ਅਟਲ ਬਿਹਾਰੀ ਬਾਜਪਾਈ ਬਣਦਾ ਅਸੀਂ ਪਰਲਾ ਮਾਰ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਿੰਦੁਸਤਾਨ ਦੀਆਂ ਪਾਰਲੀਮੈਂਟ ਦੀਆਂ ਵੋਟਾਂ ਇਕੱਠੀਆਂ ਕਰਕੇ ਤੇ ਅਟਲ ਬਿਹਾਰੀ ਬਾਜਪਾਈ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਅਸੀਂ ਤਾਂ ਤੁਹਾਡੀ ਦਿਲੋਂ ਢੋ ਤੁਹਾਡੇ ਨਾਲ ਸਾਂਝ ਬਣਾਈ ਲੇਕਿਨ ਤੁਹਾਨੂੰ ਪੀੜ ਨਹੀਂ ਹੋਈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਉਹਦਾ ਫਕਰੇ ਕੂਮ ਖੋਇਆ ਕੋਈ ਪੈਨਸ਼ਨ ਨਹੀਂ ਸੀ ਦੇ ਰਹੇ ਕੋਈ ਖਰਚਾ ਨਹੀਂ ਸੀ ਦੇ ਰਹੇ ਤੇ ਜਿਸ ਇਨਸਾਨ ਦੇ ਗੋਢੀ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਵੇ ਤੇ ਮਰਨ ਤੋਂ ਬਾਅਦ ਉਹਦਾ ਫਕਰੇ ਕਾਮ ਖੋਵੇ ਤੇ ਜਿਹੜੇ ਪਾਰਟੀ ਦੇ ਉੱਤੇ ਸਾਡੇ ਬੜੇ ਸਾਨ ਹੋਣ ਉਹਨੂੰ ਪੀੜ ਹੀ ਨਾ ਹੋਵੇ ਫਿਰ ਆਪਾਂ ਕੀ ਕਹਿ ਸਕਨੇ ਆ ਜੂ ਜੀ ਨੇ ਜੀ ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਕੋਈ ਵੀ ਜਿਹੜਾ ਅੰਦਰ ਇਨਮੇਟ ਹੈ ਚਾਹੇ ਉਹ ਕੈਦੀ ਹੈ ਚਾਹੇ ਉਹ ਹਵਾਲਾਤੀ ਹੈ ਉਹ 10 ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ ਇਨਕਲੂਡਿੰਗ ਉਹਨਾਂ ਦੇ ਵਕੀਲ ਸਹਬਾਨ ਜਿਹੜੇ ਦੋ ਕੂਰਟ ਦੇ ਵਿੱਚ ਕੇਸ ਲੜਦੇ ਨੇ ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਐਨਟਾਈਟਲ ਨਹੀਂ ਜੀ ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਸਾਰਿਆਂ ਦੀ ਹੁਣ ਇਹ ਇਹਨੇ ਕੀ ਤੁਸੀਂ ਸਮਝਾਇਆ ਮੈਂ ਤੁਹਾਡੇ ਸਾਹਮਣੇ ਹੀ ਦੱਸਿਆ ਜੀ ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ ਪਰਿਵਾਰਕ ਮੈਂਬਰ ਵੀ ਹੋ ਜਿਹੜੇ ਮਤਲਬ ਜੋ ਇਨਮੇਟ ਆ ਉਹ ਦੱਸਦੇ ਨੇ ਕਿ ਇਹ ਇਹਨਾਂ ਦੇ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ ਉਹਨਾਂ ਦਾ ਨਾਲ ਹੀ ਅਸੀਂ ਮੁਲਾਕਾਤ ਕਰਵਾਉਣੀ ਹੈ ਕਿੰਨੇ ਟੋਟਲ ਮੈਂਬਰ ਨੇ 10 ਮੈਂਬਰਾਂ ਦੀ ਮੁਲਾਕਾਤ ਹੈ ਜੀ 10 ਮੈਂਬਰ ਇਸ ਨਾਲ ਰੂਲਿੰਗ ਕੀ ਕਹਿੰਦੀ ਹੈ ਜੀ ਪ੍ਰिजनਰ ਰੂਲਸ ਇਹੀ ਕਹਿੰਦੇ ਨੇ ਜੀ ਪੰਜਾਬ ਪ੍ਰिजन ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ ਇਹਦੇ ਉੱਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਨ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ